ਪੰਜਾਬੀ ਗਾਇਕਾ ਕੌਰ ਬੀ ਦੇ ਨਾਲ ਹੋਇਆ ਕੁਝ ਅਜਿਹਾ, ਪੋਸਟ ਪਾ ਕੇ ਖੂਬ ਕੌਰ ਬੀ ਨੇ ਪਾਈਆਂ ਲਾਹਨਤਾਂ। ਪੰਜਾਬੀ ਗਾਇਕਾ ਕੌਰ ਬੀ ਦੇ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ। ਕੁਝ ਸਮਾਂ ਪਹਿਲਾਂ ਉਹ ਗਾਇਕ ਹੰਸਰਾਜ ਹੰਸ ਦੀ ਪਤਨੀ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਈ ਸੀ। ਕੁਝ ਸ਼ਰਾਰਤੀ ਵਿਅਕਤੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਜਾਣਕਾਰੀ ਪੇਸ਼ ਕਰਕੇ ਉਸ ਦੀ ਸਾਖ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸਨੇ ਕਿਹਾ ਕਿ ਉਹ ਪੰਜ ਤੋਂ ਛੇ ਮਹੀਨਿਆਂ ਤੋਂ ਵੀਡੀਓ ਨੂੰ ਇਗਨੋਰ ਕਰ ਰਹੀ ਸੀ, ਪਰ ਹੁਣ ਕਿਸੇ ਨੇ ਇਸ ਨੂੰ ਦੁਬਾਰਾ ਵਾਇਰਲ ਕਰਨਾ ਸ਼ੁਰੂ ਕਰ ਦਿੱਤਾ। ਖਾਸ ਕਰਕੇ ਉਹ ਜੋ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਟਿਕਟੌਕ ਦੀ ਵਰਤੋਂ ਕਰਦੇ ਨੇ, ਉਹ ਇਸ ਬਾਰੇ ਪੁੱਛ ਰਹੇ ਨੇ, ਜਿਸ ਕਾਰਨ ਉਸ ਨੂੰ ਅੱਜ ਇਹ ਪੋਸਟ ਪਾਉਣੀ ਪਈ ਹੈ। ਉਸਨੇ ਲਿਖਿਆ ਕਿ ਕਿਸੇ ਦੀ ਮੌਤ ਤਾਂ ਛੱਡੋ ਬੇਸ਼ਰਮੋ, ਤੁਹਾਡੇ ਵੀ ਪਰਿਵਾਰ ਹੋਣਗੇ, ਵਾਹਿਗੁਰੂ ਕਰੇ ਕਿਸੇ ਦੇ ਵੀ ਪਰਿਵਾਰ ਇਸ ਤਰ੍ਹਾਂ ਦਾ ਸਮਾਂ ਨਾ ਆਵੇ। ਉਸਨੇ ਕਿਹਾ ਕਿ ਜਿਸ ਨੂੰ ਮੇਰੇ ਤੋਂ ਮਤਲਬ ਹੈ, ਸਿਰਫ ਮੇਰੇ ਤੱਕ ਕੰਮ ਰੱਖੋ, ਨਾ ਮੈਂ ਕਿਸੇ ਨੂੰ ਗਲਤ ਬੋਲਾਂ ਤੇ ਨਾ ਹੀ ਗਲਤ ਸੁਣਾਂ। ਜਿਨ੍ਹਾਂ ਨੂੰ ਸਾਡਾ ਕੰਮ ਪਸੰਦ ਨਹੀਂ, ਉਹ ਮੈਨੂੰ ਅਨਫੋਲੋ ਕਰ ਸਕਦੇ ਨੇ। ਅਜਿਹੇ ਲੋਕਾਂ ਨੂੰ ਨਾ ਮੈਨੂੰ ਪਸੰਦ ਨੇ ਤੇ ਨਾ ਹੀ ਮੈਨੂੰ ਇਹਨਾਂ ਦੇ ਪਿਆਰ ਦੀ ਲੋੜ ਹੈ। ਗਾਇਕਾ ਨੇ ਕਿਹਾ ਕਿ ਇਹ ਮੇਰਾ ਸੁਭਾਅ ਨਹੀਂ ਕਿ ਮੈਂ ਕਿਸੇ ਦੀ ਮੌਤ ਤੇ ਜਾਂ ਭੋਗ ਤੇ ਜਾਵਾਂ ਤੇ ਕੈਮਰੇ ਤੇ ਗੱਲ ਕਰਾਂ ਜਾਂ interview ਦੇਵਾਂ। ਉਸਨੇ ਕਿਹਾ ਕਿ ਮੈਂ ਆਮ ਤੌਰ ਤੇ ਚੁੱਪ ਰਹਿੰਦੀ ਹਾਂ, ਪਰ ਅੱਜ ਮੈਨੂੰ ਬਹੁਤ ਗੁੱਸਾ ਆਇਆ। ਹੰਸਰਾਜ ਹੰਸ ਦੀ ਪਤਨੀ ਦੇ ਭੋਗ ਦੇ ਵੇਲੇ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਇਹ ਵੀਡੀਓ ਜੋ ਕੋਈ ਮੈਨੂੰ ਰੋਜ਼ ਭੇਜ ਦਿੰਦਾ, ਪਰ ਮੈਂ ਬੋਲਦੀ ਨਹੀਂ। ਪਰ ਮੈਂ thank you Paramjit ਹੰਸ ਭਾਜੀ ਜਵਾਬ ਦੇਣ ਲਈ। ਮੈਂ ਇਸ ਨੂੰ ਅੱਜ ਦੇਖਿਆ। ਸਾਡੇ ਨਾਲ ਤੁਹਾਡੇ ਵਰਗੇ ਬਹੁਤ ਸਾਰੇ ਸ਼ਾਨਦਾਰ ਪਰਿਵਾਰ ਜੁੜੇ ਹਨ, ਜਿਨ੍ਹਾਂ ਨਾਲ ਕੰਮ ਕਰਨਾ ਖੁਸ਼ੀ ਦੀ ਗੱਲ ਹੈ। ਤਾਂ ਦੱਸ ਦਈਏ ਕਿ ਇਹ ਪੋਸਟ ਜਿਹੜੀ ਕਿ ਕੌਰ ਬੀ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਉੱਤੇ ਸਾਂਝੀ ਕੀਤੀ ਗਈ ਤੇ ਜਿਸ ਨੇ ਵੀ ਵੀਡੀਓ ਦੇ ਨਾਲ ਛੇੜਛਾੜ ਕੀਤੀ, ਉਸ ਨੂੰ ਖੂਬ ਲਾਹਨਤਾਂ ਪਾਈਆਂ।